ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਚਾਰ ਬੇਨਤੀਆਂ ਕਰਨੀਆਂ ਨੇ, ਧਿਆਨ ਦੇ ਨਾਲ ਸੁਣਿਓ। ਮੈਂ ਜਦੋਂ ਵੀ ਕੋਈ ਗੱਲਬਾਤ ਕਰਦਾ, ਅਸੀਂ ਜਿਹਦੇ ਵਿਰੋਧ ਵਿੱਚ ਹਾਂ ਉਹਦੇ ਵਿਰੋਧ ਵਿੱਚ ਹੀ ਰਹਿਣਾ। ਹਾਂ, ਜਿਹਦਾ ਵਿਰੋਧ ਕਰਦੇ ਹਾਂ, ਜੋ ਬੰਦਾ ਸਹੀ ਤਰੀਕੇ ਦੇ ਨਾਲ ਗੱਲਬਾਤ ਕਰਦਾ ਤਾਂ ਉਹਦੀ ਗੱਲਬਾਤ ਵੀ ਆਪਾਂ ਉਹਦੇ ਹੱਕ ਵਿੱਚ ਕਰਾਂਗੇ। ਇਹ ਨਹੀਂ ਗੱਲ ਗੱਲ ਮੈਂ ਕਰਨੀ ਹੈ Bhana Sidhu ਦੀ। ਅੱਜ ਉਹਦੀ ਰਿਹਾਈ ਹੋਈ ਹੈ। ਹੋਰ ਕੋਈ ਖੁਸ਼ੀ ਮਨਾਵੇ ਚਾਹੇ ਨਾ ਮਨਾਵੇ, ਪਰ ਮੈਨੂੰ ਬਹੁਤ ਖੁਸ਼ੀ ਹੈ। ਘਿਓ ਦਾ ਦੀਵਾ ਬਾਲ ਕੇ ਨਵੇਰੇ 'ਤੇ ਅੱਜ ਲਾਵਾਂਗੇ। ਪਰ ਜਿਨ੍ਹਾਂ ਨੂੰ ਨੀਂਦ ਨਹੀਂ ਆਉਣੀ, ਉਹਨਾਂ ਦੀ ਗੱਲਬਾਤ ਮੈਂ ਅੱਜ ਜ਼ਰੂਰ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਜਿਹੜੇ Bhana Sidhu ਦੇ ਪਰਚੇ ਪਏ ਸੀ ਉਹ ਨਾਰਮਲ ਸੀ, ਕੋਈ ਫਾਂਸੀ ਨਹੀਂ ਹੋਣੀ ਸੀ, ਕੋਈ ਸਾਲਾਂ ਬੱਧੀ ਅੰਦਰ ਨਹੀਂ ਜਾਣਾ ਸੀ। ਇਹ ਡਰਾਮੇਬਾਜ਼ੀ ਜਿਨ੍ਹਾਂ ਲੋਕਾਂ ਨੇ ਕਰਵਾਈ ਹੈ, ਅਸਲ ਵਿੱਚ ਉਹ ਲੋਕ ਕਾਮਯਾਬ ਹੋ ਨਹੀਂ ਸਕੇ। ਅੱਜ ਮੈਂ ਪੋਸਟਾਂ ਵੀ ਦੋ ਪਾਈਆਂ ਸੀ। ਇਹ ਕਿਹਾ ਸੀ ਕਿ ਲੱਡੂ ਵੰਡਣ ਵਾਲੇ ਕਿੱਥੇ ਨੇ, ਸ਼ਾਇਦ ਆਉਣ, ਲੱਡੂਆਂ ਦੇ ਆਰਡਰ ਦੇ ਤੇ ਕੈਂਸਲ ਕਰਵਾ ਤੇ, ਕਿਉਂਕਿ ਪਤਾ ਨਹੀਂ ਹੁੰਦਾ ਨਾ ਪੁਲਿਸ ਦਾ, ਰਿਹਾ ਕਰੇ ਨਾ ਕਰੇ। ਇਹ ਗੇਮਾਂ ਜਿਹੜੀਆਂ ਚੱਲਦੀਆਂ ਨੇ ਬਹੁਤਾ ਕਿਸੇ ਦੇ ਸਮਝ ਵਿੱਚ ਨਹੀਂ ਆਉਂਦੀਆਂ। ਚਲੋ, ਮੈਂ ਦਿਲੋਂ ਕਹਿਣਾ ਕਿ ਮੈਨੂੰ ਖੁਸ਼ੀ ਹੈ ਕਿ ਭਾਨਾ ਰਿਹਾ ਹੋ ਗਿਆ। ਕਿਉਂ ਖੁਸ਼ੀ ਹੈ, ਸਾਰੀ ਗੱਲਬਾਤ ਧਿਆਨ ਦੇ ਨਾਲ ਸੁਣਿਓ। ਇੱਕ ਮੈਂ ਅੱਜ ਇਹ ਵੀਡੀਓ ਦੇ ਵਿੱਚ ਦੋ ਬੇਨਤੀਆਂ ਕਰ ਦਿੰਦਾ। ਇੱਕ ਤਾਂ ਜਿਹੜੇ ਛੋਟੇ ਕਿਸਾਨ ਨੇ ਖੇਤੀ ਕਰਨ ਵਾਲੇ, ਜਿਨ੍ਹਾਂ ਕੋਲੇ ਦੋ ਚਾਰ ਕਿੱਲੇ ਜ਼ਮੀਨ ਹੁੰਦੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਅਵਾਰਾ ਡੰਗਰਾਂ ਤੋਂ, ਪਸ਼ੂਆਂ ਤੋਂ ਆਪਣੀ ਫਸਲ ਨੂੰ ਬਚਾ ਕੇ ਰੱਖਿਆ ਕਰੋ। ਇੱਕ ਜਿਹੜੇ ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਅਵਾਰਾ ਕੁੱਤੇ ਘੁੰਮਦੇ ਹੁੰਦੇ ਨੇ, ਉਹਨਾਂ ਤੋਂ ਆਪਣੇ ਬੱਚਿਆਂ ਨੂੰ ਬਚਾ ਕੇ ਰੱਖਿਆ ਕਰੋ। ਦੋ ਗੱਲਾਂ ਚੇਤੇ ਰੱਖਿਓ। ਜਿਹੜੇ ਅਵਾਰਾ ਡੰਗਰ ਹੁੰਦੇ ਨੇ ਨਾ, ਉਹ ਇੱਕ ਖੇਤ ਵਿੱਚੋਂ ਨਹੀਂ ਰੱਜਦੇ ਹੁੰਦੇ। ਦੋ ਬੁਰਕੀਆਂ ਉੱਧਰ ਮਾਰ ਲਈਆਂ, ਫਿਰ ਮਾਲਕ ਆ ਕੇ ਡੰਡਾ ਮਾਰਦਾ, ਫਿਰ ਅਗਲੇ ਖੇਤ ਵਿੱਚ। ਦੋ ਬੁਰਕੀਆਂ ਉੱਥੋਂ ਮਾਰ ਲਈਆਂ, ਮਾਲਕ ਆ ਕੇ ਫਿਰ ਡੰਡਾ ਮਾਰਦਾ, ਫਿਰ ਅਗਲੇ ਖੇਤ 'ਚ। ਅਵਾਰਾ ਡੰਗਰ ਕਈ ਖੇਤਾਂ ਵਿੱਚ ਚਰ ਕੇ ਆਪਣਾ ਪੇਟ ਭਰਦੇ ਹੁੰਦੇ ਆ। ਇੱਦਾਂ ਹੀ ਜਿਹੜੇ ਅਵਾਰਾ ਕੁੱਤੇ ਹੁੰਦੇ ਨੇ, ਇੱਕ ਬੁਰਕੀ ਉੱਥੋਂ ਮਿਲ ਗਈ, ਇੱਕ ਉੱਥੋਂ ਮਿਲ ਗਈ, ਤੁਰ ਫਿਰ ਕੇ ਵਿਚਾਰੇ ਪੇਟ ਭਰਦੇ ਹੁੰਦੇ ਨੇ। ਕਈ ਘਰਾਂ ਦੇ ਵਿੱਚੋਂ ਬੁਰਕੀਆਂ ਖਾਂਦੇ ਨੇ। ਹੁਣ ਇਹ ਅਵਾਰਾ ਪਸ਼ੂ, ਅਵਾਰਾ ਡੰਗਰ, ਅਵਾਰਾ ਕੁੱਤੇ ਕੌਣ ਨੇ?
ਜਦੋਂ ਨਾਂ ਲੈਂਦੇ ਆ ਨਾ, ਫਿਰ ਚੀਕਾਂ ਬਹੁਤ ਪੈਂਦੀਆਂ ਨੇ। ਆ ਜਿਹੜੇ ਇਕੱਠਾਂ ਵਿੱਚ ਬਸ ਐਵੇਂ ਰੌਲਾ ਰੱਟਾ ਪਾਉਣ ਵਾਲੇ ਨਸ਼ੇੜੀ ਨਸ਼ੂੜੀ ਹੁੰਦੇ ਨੇ, ਇਹ ਸਾਰਿਆਂ ਨੂੰ ਉਸ ਕਤਾਰ ਦੇ ਵਿੱਚ ਤੁਸੀਂ ਗਿਣ ਸਕਦੇ ਹੋ। ਅਤੇ ਇਹਨਾਂ ਨੂੰ ਬੁਰਕੀਆਂ ਪਾਉਣ ਵਾਲੇ ਇਕੱਠ ਵਿੱਚ ਦੋ ਚਾਰ ਹੀ ਹੁੰਦੇ ਆ। ਚਲੋ ਇੰਨੀ ਗੱਲ ਤਾਂ ਇਹ ਸਮਝ ਲਿਓ, ਪੰਜਾਬ ਦੇ ਵਿੱਚ ਇਹ ਥੋੜ੍ਹੇ ਜਿਹੇ ਅਵਾਰਾ ਡੰਗਰ ਅਤੇ ਅਵਾਰਾ ਕੁੱਤੇ ਹੈਗੇ ਆ। ਹੁਣ ਆਪਾਂ ਗੱਲ ਕਰਨੀ ਹੈ ਵੀ ਮੈਨੂੰ ਖੁਸ਼ੀ ਕਾਹਦੀ ਹੋਈ। ਬੜਿਆਂ ਨੇ ਕਹਿਣਾ ਤੁਸੀਂ ਤਾਂ ਭਾਨੇ ਦੇ ਵਿਰੋਧ ਵਿੱਚ ਬੋਲਦੇ ਸੀ, ਤੁਸੀਂ ਤਾਂ ਕਹਿੰਦੇ ਸੀ ਭਾਨਾ ਬਾਹਰ ਨਹੀਂ ਆਉਣਾ, ਅਤੇ ਹੁਣ ਕਹਿਣਗੇ ਤੈਨੂੰ ਕਾਹਦੀ ਖੁਸ਼ੀ ਹੋਈ ਬਈ। ਮੈਨੂੰ ਖੁਸ਼ੀ ਦੱਸਾਂ ਕਾਹਦੀ ਹੋਈ? Bhana Sidhu ਨਾਲ ਸਾਡਾ ਕੋਈ ਵੱਟ ਦਾ ਰੌਲਾ ਨਹੀਂ। ਮੈਂ ਤਾਂ ਉਹਨਾਂ ਨੂੰ ਹਾਲੇ ਤੱਕ ਫੇਸ ਟੂ ਫੇਸ ਮੈਨੂੰ ਲੱਗਦਾ ਕਿਤੇ ਛੇਤੀ ਕਿਤੇ ਮਿਲਿਆ ਵੀ ਨਹੀਂ ਹੋਣਾ, ਸ਼ਾਇਦ ਇੱਕ ਦੋ ਵਾਰੀ ਸਾਹਮਣਾ ਹੋਇਆ ਹੋਣਾ, ਉਹ ਵੀ ਸ਼ਾਇਦ ਨਾ ਹੀ ਜਾਣਦੇ ਹੋਣ। ਮੇਰੇ ਵਰਗੇ ਦੇ ਕੀ ਔਕਾਤ ਹੈ? ਅਸੀਂ ਤਾਂ ਗੱਲਬਾਤ ਕਰਨੀ ਹੁੰਦੀ ਹੈ ਜਿਹੜੀ ਤਰਕ ਦੇ ਆਧਾਰ 'ਤੇ ਹੁੰਦੀ ਹੈ, ਔਰ ਪੰਜਾਬ ਦੇ ਨੌਜਵਾਨ ਜਿਹੜੇ ਹੈ ਉਹਨਾਂ ਨੂੰ ਬਚਾਉਣਾ ਕਿੱਦਾਂ ਹੈ, ਗੁੰਮਰਾਹ ਹੋਣ ਤੋਂ ਕਿੱਦਾਂ ਬਚਾਈਏ, ਅਸੀਂ ਤਾਂ ਇਹ ਗੱਲਬਾਤ ਕਰਨੀ ਹੁੰਦੀ ਹੈ। ਹੁਣ ਜਿਹੜੀ ਖੁਸ਼ੀ ਹੋਈ ਮੈਨੂੰ ਉਹ ਤੁਹਾਨੂੰ ਦੱਸਣ ਲੱਗਾ। ਇਹ ਜਿਹੜੀ ਗੇਮ ਸੀ ਨਾ Bhana Sidhu ਨੂੰ ਜੇਲ੍ਹ ਵਿੱਚ ਰੱਖ ਕੇ ਇੱਕ ਮੁੱਦਾ ਬਣਾਉਣ ਦੀ, ਇਹਦੇ ਵਿੱਚ ਬਹੁਤੇ ਨਹੀਂ, ਚਾਰ ਪੰਜ ਕੁ ਬੰਦੇ ਆ। ਸਭ ਤੋਂ ਪਹਿਲਾਂ ਤਾਂ ਸਮਾਜ ਸੇਵੀ ਆਉਂਦਾ Lakha Sidhana. ਅੱਜ ਉਹ ਬੋਲਿਆ ਜ਼ਰੂਰ ਕਿ ਅਸੀਂ ਸਰਕਾਰ ਨਿਵਾਤੀ, Bhagwant Mann ਦੇ ਹਲਕੇ ਡੰਡਾ ਦੇਤਾ, ਪੰਜਾਬ ਇਕੱਠਾ ਹੋ ਗਿਆ, ਇਹੋ ਜਿਹੀਆਂ ਗੱਲਾਂ ਕਹੀਆਂ ਜ਼ਰੂਰ, ਪਰ ਮਜਬੂਰੀ ਸੀ ਕਹਿਣ ਦੀ। ਆਹ ਜਿਹੜੀ ਗੇਮ ਬਣਾਈ ਸੀ ਲੱਖੇ ਸਿਧਾਣੇ ਨੇ ਅਤੇ Sukhpal Khaira ਨੇ, Simranjit Mann ਨੇ, ਅਤੇ ਚੰਨੀ ਵੀ ਵਿਚਾਰਾ ਵਿੱਚ ਹੀ ਆਉਂਦਾ ਜਿਹੜਾ ਕਹਿੰਦਾ ਸੀ ਪਾਥੀਆਂ ਪੈਣਗੀਆਂ ਜਾਂ ਪਹਿਲਾਂ ਡਾਇਲੋਗ ਬੋਲਦਾ ਸੀ, ਅਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅਤੇ ਦੋ ਚਾਰ ਅਕਾਲੀਆਂ ਦੇ ਵੀ ਅਖੌਤੀ ਲੀਡਰ ਨੇ। ਇਹਨਾਂ ਦੀ ਗੇਮ ਇਹ ਸੀ ਅਸਲ ਵਿੱਚ ਵੀ Bhana Sidhu ਘੱਟੋ ਘੱਟ ਦੋ ਚਾਰ ਮਹੀਨੇ ਜੇਲ੍ਹ ਵਿੱਚ ਲਾਵੇ, ਆਹ ਜਿਹੜੀ ਇਲੈਕਸ਼ਨ ਹੋਣੀ ਹੈ ਨਾ, ਇੰਨਾ ਕੁ ਚਿਰ Bhana Sidhu ਅੰਦਰ ਰਵੇ, ਅਸੀਂ ਮੁੱਦਾ ਬਣਾ ਕੇ Bhagwant Mann ਨੂੰ ਵੱਧ ਤੋਂ ਵੱਧ ਬਦਨਾਮ ਕਰੀਏ। ਅੱਜ Bhagwant Mann ਦੀਆਂ ਮੈਂ ਪੰਦਰਾਂ ਵੀਹ ਸੀਡੀਆਂ ਜਿਹੜੀਆਂ ਪੁਰਾਣੀਆਂ ਸੀ ਜਾਂ ਕਮੇਡੀ ਸ਼ੋਅ ਸੀ, ਉਹ ਅੱਜ ਮੈਂ ਫਰੋਲ ਕੇ ਦੇਖੇ। ਮੈਨੂੰ ਇੱਦਾਂ ਮਹਿਸੂਸ ਹੋਇਆ ਵੀ ਉਹਨੇ ਕਮੇਡੀ ਨਹੀਂ ਕੀਤੀ, ਉਹਨੇ ਰਾਜਨੀਤੀ ਦੇ ਗੁਣ ਸਿੱਖੇ ਨੇ ਅਤੇ ਉਹ ਡਾਇਲੋਗ ਪਕਾਏ ਸੀ ਵੀ ਆਉਣ ਵਾਲੇ ਸਮੇਂ ਵਿੱਚ ਕਿੱਦਾਂ ਬੋਲਣੇ ਨੇ, ਕਿੱਦਾਂ ਉਹ ਡਾਇਲੋਗਾਂ ਨੂੰ ਰਾਜਨੀਤੀ ਦੇ ਵਿੱਚ ਕਨਵਰਟ ਕਰਨਾ। ਇਹ ਮੈਂ ਦੇਖਿਆ ਅੱਜ। ਜਿਹੜਾ ਅੱਜ Bhana Sidhu ਰਿਹਾ ਹੋਇਆ ਨਾ, ਇੱਕ ਬੇਨਤੀ ਕਰਨੀ ਹੈ ਥੋੜ੍ਹਾ ਜਿਹਾ, ਜਿਹੜੇ ਨਾ ਦੀਵਾਲੀ 'ਤੇ ਪਟਾਕੇ ਚਲਾਉਂਦੇ ਨੇ, ਵੈਸੇ ਹੁਣ ਆਪਾਂ ਤਾਂ ਚਲਾਉਂਦੇ ਨਹੀਂ ਕਿਉਂਕਿ ਆਪਾਂ ਉਮਰ ਦੇ ਹਿਸਾਬ ਨਾਲ ਸਭ ਕੁਛ ਚੇਂਜ ਹੋ ਜਾਂਦਾ। ਜਿਹੜੇ ਇਲਤੀ ਦੇ ਜਵਾਕ ਹੁੰਦੇ ਨੇ ਨਾ, ਉਹਨਾਂ ਜਦੋਂ ਮਾਂ ਪਿਓ ਪੰਜ ਸੱਤ ਸੌ ਦੇ ਪਟਾਕੇ ਦਵਾ ਦਿੰਦਾ, ਉਹ ਇਲਤੀ ਦੇ ਜਵਾਕ ਛੇਤੀ ਛੇਤੀ ਚਲਾ ਕੇ ਪਾਸੇ ਹੁੰਦੇ ਆ। ਜਦੋਂ ਗੁਆਂਢੀਆਂ ਦੇ ਘਰਾਂ ਵਿੱਚੋਂ ਪਟਾਕਿਆਂ ਦੀ ਆਵਾਜ਼ ਆਉਂਦੀ ਹੈ, ਫਿਰ ਹਿੰਡ ਕਰਦੇ ਨੇ ਵੀ ਸਾਨੂੰ ਹੋਰ ਲਿਆ ਕੇ ਦਿਓ। ਫਿਰ ਮਾਂ ਪਿਓ ਛਿੱਤਰ ਫੇਰਦਾ ਵੀ ਪਹਿਲਾਂ ਤੈਨੂੰ ਲਿਆਤੇ ਸੀ, ਹੁਣ ਨਹੀਂ ਤੈਨੂੰ ਲਿਆ ਕੇ ਦਿੰਦੇ। ਫਿਰ ਕੁੱਟ ਖਾਂਦੇ ਉਹ ਇਲਤੀ ਜਵਾਕ ਜਿਹੜੇ ਹੁੰਦੇ ਆ, ਕਿਉਂਕਿ ਪਹਿਲਾਂ ਪਹਿਲਾਂ ਚਲਾ ਦਿੰਦੇ ਆ। ਅਤੇ ਉਹੀ ਗੱਲ ਜਿਹੜੀ ਅੱਜ Bhana Sidhu ਨੂੰ ਰਿਹਾ ਹੋ ਕੇ ਤਾੜੀਆਂ ਵੱਜੀਆਂ ਨੇ, ਬਸ ਇੰਨੀ ਕੁ ਗੱਲ ਸੀ। ਪਟਾਕੇ ਵਜਾ ਲਏ, ਹਲੇ ਚੋਣਾਂ ਵਿੱਚ ਤਿੰਨ ਮਹੀਨੇ ਬਾਕੀ ਪਏ ਨੇ, ਜਿਹੜੇ ਪਟਾਕੇ ਅਸਲ ਚੱਲਣੇ ਨੇ ਨਾ, ਅਤੇ ਫਿਰ ਇਹ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਗੇ ਵੀ ਅਸੀਂ ਤਾਂ ਚਲਾ ਬੈਠੇ, ਹੁਣ ਸਾਡੇ ਹੱਥ ਪੱਲੇ ਕੁਛ ਨਹੀਂ। ਇੱਕ ਤਾਂ ਇਹ ਬੇਨਤੀ ਹੈ, ਜਿਹੜਾ ਅੱਜ ਦਾ ਰਿਹਾ ਹੋਣ ਦਾ ਸਿਸਟਮ ਸੀਗਾ, ਇਹ ਸਮਝਣ ਵਾਲੇ ਮੇਰੀ ਗੱਲ ਨੂੰ ਸਮਝ ਜਾਣਗੇ। ਦੂਜੀ ਗੱਲ, ਹੁਣ ਜਿਨ੍ਹਾਂ ਨੇ ਗੇਮ ਬਣਾਈ ਸੀ ਵੀ ਲੱਖਾ, ਜਿਵੇਂ Sukhpal Khaira, ਮੈਂ ਪਹਿਲਾਂ ਨਾਂ ਲਏ ਨੇ, ਚੰਨੀ ਸਾਹਿਬ ਹੋ ਗਏ ਮੁੱਖ ਮੰਤਰੀ ਨੇ, ਅਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਹੋ ਗਿਆ, ਠੀਕ ਹੈ, Simranjit Mann ਹੋ ਗਿਆ, ਅਤੇ ਇਹਨਾਂ ਬੰਦਿਆਂ ਜਿਹੜੀ ਗੇਮ ਸੀ ਵੀ Bhana Sidhu ਅੰਦਰ ਰਵੇ, ਅਤੇ ਉਹ ਗੇਮ ਚੱਲੀ ਨਹੀਂ। Bhagwant Mann ਨੂੰ ਸਮਝ ਇਸ ਗੱਲ ਦੀ ਵੀ ਇਹ ਮੁੱਦਾ ਬਣਾ ਕੇ ਬਦਨਾਮ ਕਰਨਗੇ। ਇਹਨਾਂ ਦਾ ਕੰਮ ਕੀ ਹੈ ਵੀ ਵਿਧਾਨ ਸਭਾ, ਸੌਰੀ ਲੋਕ ਸਭਾ ਜਿਹੜੀ ਚੋਣ ਹੈਗੀ ਹੈ ਵੀ ਉਹਦੇ ਵਿੱਚ ਕਿਵੇਂ ਨਾ ਕਿਵੇਂ ਕੋਈ ਹੱਥ ਪੱਲਾ ਮਾਰ ਕੇ ਕੋਈ ਗੱਲ ਬਣੇ, ਅਤੇ ਉਹ ਗੇਮ ਫੇਲ ਹੋ ਗਈ, ਚੱਲੀ ਨਹੀਂ। ਹੁਣ ਇਹ ਚਾਰ ਕੁ ਬੰਦਿਆਂ ਨੂੰ ਅੱਜ ਨੀਂਦ ਆ ਜਾਊ। Bhana Sidhu ਤਾਂ ਗਰਮ ਪਾਣੀ ਨਾਲ ਨਹਾ ਲਊ ਵਿਚਾਰਾ, ਚਲੋ ਕੋਈ ਨਹੀਂ, ਮਾੜੀ ਮੋਟੀ ਕੁੱਟ ਕਹਿੰਦਾ ਪਈ ਹੈ। ਹਾਂ, ਅਸਲ ਵਿੱਚ ਉਹਨੂੰ ਕਹਾਣੀ ਦਾ ਪਤਾ ਵੀ ਹੈ ਨਹੀਂ ਵੀ ਕੀ ਹੈ, ਉਹਨੂੰ ਵਿਚਾਰੇ ਨੂੰ ਗੇਮ ਦਾ ਪਤਾ ਵੀ ਹੈ ਨਹੀਂ ਵੀ ਹੋਇਆ ਕੀ ਹੈ। ਉਹ ਤਾਂ ਗਰਮ ਪਾਣੀ ਨਾਲ ਨਹਾ ਲੂਗਾ, ਪੈਗ ਸ਼ੈਗ ਲਾ ਲੂ ਮਾੜਾ ਮੋਟਾ, ਨੀਂਦ ਉਹਨੂੰ ਤਾਂ ਆ ਜੂ, ਕਿਉਂਕਿ ਘਰੇ ਵਾਪਸੀ ਹੋਈ ਹੈ। ਅਤੇ ਮੈਨੂੰ ਦੁੱਖ ਵੀ ਇਸ ਗੱਲ ਦਾ ਵੀ ਜੇਲ੍ਹ ਵਿੱਚ ਰਹਿ ਕੇ ਆਇਆ। ਮੈਂ ਤਾਂ ਇਹੀ ਗੱਲ ਕਹਿਣ ਦਾ ਅਸੀਂ ਜ਼ੋਰ ਦੇ ਰਹੇ ਹਾਂ ਵੀ ਜਿਹੜੇ ਨੌਜਵਾਨ ਨੇ ਉਹ ਗੁੰਮਰਾਹ ਨਾ ਹੋਣ, ਨਾ ਉਹ ਥਾਣੇ ਜਾਣ, ਨਾ ਉਹ ਜੇਲ੍ਹਾਂ ਵਿੱਚ ਜਾਣ, ਤਸ਼ੱਦਦ ਨਾ ਉਹਨਾਂ 'ਤੇ ਹੋਵੇ। ਅਸੀਂ ਤਾਂ ਚਾਹੁੰਦੇ ਹਾਂ, ਇਹ ਤਾਂ ਕਹਿੰਦੇ ਵੀ ਗੁੰਮਰਾਹ ਨਾ ਹੋਣ, ਆਪਣਾ ਕੋਈ ਵਧੀਆ ਕਾਰੋਬਾਰ ਕਰਕੇ ਪੰਜਾਬ ਦਾ ਨਾਂ ਰੋਸ਼ਨ ਕਰਨ। ਇਕੱਲਾ ਭਾਨਾ ਨਹੀਂ, ਸਾਰਿਆਂ ਨੂੰ ਕਹਿੰਦੇ ਮੈਂ ਤਾਂ। ਹੁਣ ਜਿਹੜੇ ਬੰਦੇ ਨੇ ਗੇਮ ਬਣਾਈ ਸੀ ਉਹਨੂੰ ਨੀਂਦ ਅੱਜ ਮੈਨੂੰ ਤਾਂ ਲੱਗਦਾ ਵੀ ਆਉਣੀ ਨਹੀਂ। ਪਹਿਲੀ ਗੱਲ ਤਾਂ ਲੱਖਾ ਨਹੀਂ ਨੀਂਦ ਲੈ ਸਕਦਾ, ਕਿਉਂਕਿ ਜਿਹੜੀ ਗੇਮ ਸੀ ਸਾਰੀ ਪੁੱਠੀ ਪੈ ਗਈ। ਹੁਣ ਕੋਈ ਹੋਰ ਸੱਪ ਕੱਢਣਾ ਪਊ। ਹੁਣ ਮੈਨੂੰ ਲੱਗਦਾ ਖੈਰੇ ਸਾਹਿਬ ਨਾਲ ਵੀ ਫੋਨ 'ਤੇ ਗੱਲ ਹੁੰਦੀ ਹੋ ਹੋਊਗੀ, ਚੰਨੀ ਨਾਲ ਵੀ ਹੋਊਗੀ, ਲੱਗਦਾ ਹੈ। ਲੱਗਦਾ ਕੀ ਹੈ, ਚੱਲਦੇ ਹੋਣਗੇ ਫੋਨ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀ, ਬਾਪੂ ਬੁੱਢਾ Simranjit Mann, ਉਹਦੇ ਨਾਲ ਵੀ ਗੱਲਬਾਤ ਚੱਲਦੀ ਹੋਣੀ ਵੀ ਹੁਣ ਕੀ ਕਰੀਏ, ਹੁਣ ਕਰੀਏ ਕੀ, ਹੁਣ ਕੀ ਕਰੀਏ, ਕਿਹਦੇ ਕਿਹਦੇ ਲਈ ਕੀ ਕਰੀਏ, Bhagwant Mann ਲਈ। ਹੁਣ ਇਹੀ ਚੱਲਦੀ ਹੋਣੀ ਹੈ ਗੇਮ, ਮੈਨੂੰ ਲੱਗਦਾ ਸਾਰੇ ਕਾਨਫਰੰਸਾਂ 'ਤੇ ਹੋਣਗੇ, ਇੱਕ ਫੋਨ 'ਤੇ ਚਾਰ ਚਾਰ ਜੁੜੇ ਹੋਣਗੇ ਵੀ ਕਰੀਏ ਕੀ ਦੱਸੋ। ਹੁਣ ਚਾਰਾ ਵਿਚਾਰਿਆਂ ਦੇ ਕੋਈ ਚੱਲਿਆ ਨਹੀਂ। ਮੈਂ ਜਿਹੜੀ ਅੱਜ ਇਹ ਤੁਹਾਨੂੰ ਬੇਨਤੀ ਕੀਤੀ ਹੈ ਨਾ, ਮਨ ਬਹੁਤ ਦੁਖੀ ਹੁੰਦਾ ਹੈ ਜਦੋਂ ਕਿਸੇ ਪੰਜਾਬ ਦੇ ਨੌਜਵਾਨ ਨੂੰ ਗੁੰਮਰਾਹ ਕਰਕੇ, ਬੇਵਕੂਫ ਬਣਾ ਕੇ, ਉਹਦਾ ਮੋਢਾ ਬਣਾ ਕੇ, ਉਹਦੇ 'ਤੇ ਦੁਨਾਲੀ ਰੱਖ ਕੇ, ਜਿਵੇਂ ਪਹਿਲਾਂ ਕਹਿੰਦੇ ਸੀ, ਚਲਾਈ ਜਾਂਦੀ ਹੈ। ਬੜਾ ਦੁੱਖ ਹੁੰਦਾ ਹੈ। ਮੈਂ ਹੰਡਰਡ ਪਰਸੈਂਟ ਇਹ ਦਾਅਵੇ ਨਾਲ ਕਹਿਣਾ ਕਿ Bhana Sidhu ਨੂੰ ਤਾਂ ਇਹ ਗੇਮ ਬਾਰੇ ਪਤਾ ਹੀ ਨਹੀਂ ਵੀ ਹੋ ਕੀ ਰਿਹਾ, ਬਿਲਕੁਲ ਨਹੀਂ ਪਤਾ। ਪਰ ਜਿਨ੍ਹਾਂ ਨੇ ਬਣਾਈ ਸੀ ਗੇਮ, ਹੁਣ ਜਿਹੜੇ ਤਾਂ ਪੈਗ ਸ਼ੈਗ ਲਾਉਂਦੇ ਆ ਉਹ ਤਾਂ ਚਾਰ ਪੈਗ ਵੱਧ ਲਾਉਣਗੇ, ਜਿਹੜੇ ਵਿਚਾਰੇ ਵੈਸ਼ਨੂੰ ਹੋਣਗੇ ਉਹਨੂੰ ਦੋ ਚਾਰ ਗੋਲੀਆਂ ਖਾਣੀਆਂ ਪੈਣਗੀਆਂ, ਇਹ ਤਾਂ ਜ਼ਰੂਰੀ ਹੈ। ਇੰਨੀ ਕੁ ਗੱਲ ਜਿਹੜੀ ਮੈਂ ਕੀਤੀ ਹੈ ਨਾ, ਜਿਹੜੇ ਬੰਦੇ ਸਮਝਦਾਰ ਨੇ ਨਾ ਉਹ ਇਹ ਗੱਲ ਨੂੰ ਸਮਝਣਗੇ। ਹਾਂ, ਲਾਸਟ ਵਿੱਚ ਗੱਲ ਕਹਿ ਦੇਣਾ, ਕਾਂਗਰਸ ਨੂੰ ਨਾ ਦੋ ਕੁ ਸੀਟਾਂ 'ਤੇ ਆਸ ਹੈਗੀ ਸੀ ਲੋਕ ਸਭਾ ਦੀਆਂ ਵੀ ਸ਼ਾਇਦ ਜਿੱਤ ਜਾਂਗੇ। ਅੱਜ Bhagwant Mann ਨੇ ਉਹਨਾਂ ਦੋ ਸੀਟਾਂ 'ਤੇ ਵੀ ਮੈਂ ਕਹਿੰਦਾ ਖਾਤਾ ਸਾਫ਼ ਕਰਤਾ, ਪਾਣੀ ਫੇਰਤਾ, ਅਤੇ ਉਹ ਵੀ ਨਹੀਂ ਵਿਚਾਰਿਆਂ ਨੂੰ ਮਿਲ ਰਹੀਆਂ, ਕਿਉਂਕਿ ਜਿਹੜੇ ਜਿਹੜੇ ਜਿਹੜੀ ਜਿਹੜੀ ਗੇਮ ਬਣਾਈ ਸੀ ਚੱਲੀ ਨਹੀਂ। ਸਾਰੀ ਭਾਨੇ ਸਿਰ 'ਤੇ ਗੇਮ ਪਾਈ ਸੀ ਵੀ ਦੋ ਚਾਰ ਮਹੀਨੇ ਅੰਦਰ ਰਵੇ ਅਤੇ ਲੋਕ ਕਹਿਣ ਵੀ ਇੱਦਾਂ ਅਕਾਲੀ ਅਤੇ ਕਾਂਗਰਸ ਹੀ ਚੰਗੇ ਸੀ, ਵੀ ਲੋਕ ਕਹਿਣ। ਪਰ ਲੋਕਾਂ ਨੂੰ ਹੁਣ ਪਤਾ ਲੱਗ ਗਿਆ, ਲੋਕ ਕਹਿਣਗੇ ਕਿੱਦਾਂ, ਜੇ ਦੋ ਚਾਰ ਮਹੀਨੇ ਭਾਨਾ ਅੰਦਰ ਰਹਿੰਦਾ ਫਿਰ ਹੀ ਲੋਕਾਂ ਨੇ ਕਹਿਣਾ ਸੀ। ਹੁਣ ਜਿਹੜਾ ਕਹਿੰਦੇ ਸੀ ਤਸੱਦਦ ਕੀਤਾ ਜੀ, ਬਰਫ਼ ਦੀ ਛਿੱਲੀ 'ਤੇ ਪਾ ਲਿਆ ਜੀ, ਉਹ ਹੁਣ ਗੱਲ ਬਣਨੀ ਨਹੀਂ, ਉਹ ਹੁਣ ਸਾਰਾ ਕੁਝ ਝੂਠਾ ਨਿਕਲਿਆ ਹੋਣਾ। ਜੇ ਬਰਫ਼ ਦੀ ਸਿੱਲੀ 'ਤੇ ਪਾਇਆ ਹੁੰਦਾ ਅਤੇ Bhana Sidhu ਆ ਕੇ ਇੱਦਾਂ ਕਹਿ ਦਿੰਦਾ ਮੀਡੀਆ ਸਾਹਮਣੇ, ਬੋਲ ਸਕਦਾ ਸੀ Bhana Sidhu ਇੱਦਾਂ? ਜੇ ਬਰਫ਼ ਦੀ ਸਿੱਲੀ 'ਤੇ ਲਟਾਇਆ ਹੁੰਦਾ? ਬਿਲਕੁਲ ਹੀ ਨਹੀਂ। ਅਤੇ ਹੁਣ ਉਹ ਵਿਚਾਰਿਆਂ ਨੇ ਜਿਹੜਾ ਪਹਿਲਾਂ ਜ਼ੋਰ ਜ਼ਾਰ ਲਾਇਆ ਸੀ, ਵੀਡੀਓ ਪਾ ਲਈ Bhagwant Mann ਨੇ ਐਂ ਕਰਤਾ, ਉਹ ਉਹ ਸਾਰੀ ਗੇਮ ਜਿਹੜੀ ਖਰਾਬ ਹੋ ਗਈ। ਅਤੇ ਹੁਣ ਮੇਰੀ ਬੇਨਤੀ ਹੈ ਜਿਹੜੇ ਬੰਦੇ ਸੁਣਨਗੇ ਨਾ ਉਹਨਾਂ ਲੋਕਾਂ ਨੂੰ ਵੀ ਆਹ ਜਿਹੜੀ ਮੈਂ ਗੱਲਬਾਤ ਕਹੀ ਹੈ ਨਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਵਿਚਾਰਿਓ ਵੀ ਜਿਹੜੇ ਗੇਮ ਪਾਉਣ ਵਾਲੇ ਸੀ ਉਹ ਕਿੰਨੇ ਕੁ ਸਹੀ ਨੇ, ਕਿੰਨੇ ਗਲਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।